ਸਾਡੀ ਜਿਹੜੀ ਪੁਲਿਸ ਸਾਰੀ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੀ ਹੈ। ਡੀਜੀਪੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਰੈਲੀਆਂ ਸੰਬੋਧਨ ਕਰਨ ਵਾਲੇ ਪਾਸੇ ਘੱਟ ਧਿਆਨ ਦਿੱਤਾ ਜਾਵੇ, ਪੰਜਾਬ ਦੇ ਵਿੱਚ ਕ੍ਰਾਈਮ ਤੇ ਕੰਟਰੋਲ ਕਰਨ ਤੇ ਵਾਲੇ ਪਾਸੇ ਧਿਆਨ ਦਿੱਤਾ ਜਾਵੇ। ਜੇ ਸਾਡੇ ਡੀਜੀਪੀ ਸਾਹਿਬ ਹੀ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਐਸਐਸਪੀ ਲੱਗੇ ਨੇ ਜਾਂ ਉਹਨਾਂ ਐਸਐਸਪੀ ਦੇ ਅੰਡਰ ਜਿੰਨੇ ਡੀਐਸਪੀ ਜਾਂ ਐਸਐਚਓ ਲੱਗੇ ਨੇ, ਉਹ ਨੈਚੁਰਲੀ ਗੱਲ ਫਿਰ ਉਹ ਵੀ ਇਹਨਾਂ ਨੂੰ ਹੀ ਸੰਬੋਧਨ ਕਰਨਗੇ। ਇੰਨਾ ਧੱਕਾ ਪੁਲਿਸ ਕਰ ਰਹੀ ਹੈ। ਕੱਲ੍ਹ ਇੱਕ ਐਸਪੀ ਨੇ ਮੈਂ ਦੇਖਿਆ ਕਿ ਪ੍ਰੈਸ ਰਿਪੋਰਟਰ ਦਾ ਮਾਈਕ ਖੋਹ ਲਿਆ। ਕੁਰਸੀਆਂ ਤੇ ਖਾਲੀ ਪਈਆਂ, ਕਰੋੜਾਂ ਰੁਪਈਆ ਦਾ ਟੈਂਟ ਲਵਾਇਆ ਉੱਥੇ, ਕੁਰਸੀਆਂ ਖਾਲੀ। ਤੁਹਾਨੂੰ ਮੈਂ ਹੋਏ ਕਿ ਚੰਦ ਦਿਖਾ ਦਿੰਦੇ, ਕੁਰਸੀਆਂ ਖਾਲੀ ਪਈਆਂ ਸਾਰੀਆਂ, ਲਾਲ ਜੀਆਂ ਕੁਰਸੀਆਂ ਖਾਲੀ ਦੇ ਦਿੱਤੀਆਂ ਦੀਆਂ। ਉਹ ਟੈਂਟਾਂ ਵਾਲੇ ਕਹਿੰਦੇ ਪਤਾ ਨਹੀਂ ਕਿੰਨੇ ਕਰੋੜ ਦਾ ਤੇ ਟੈਂਟ ਜਿਹੜੇ ਲਾਉਂਦੇ ਪਏ ਨਾ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡਾ ਟੈਂਟ ਕਿੰਨੇ ਦਾ? ਕਹਿੰਦਾ ਜੀ ਕਰੋੜੋਂ ਕਾ, ਇਹ ਤਾਂ ਪਤਾ ਨਹੀਂ ਕਿਤਨੇ ਕਰੋੜ ਕਾ ਹੈ, ਦਿੱਲੀ ਸੇ ਆਤਾ, ਹਮ ਦਿੱਲੀ ਲੈ ਆਤੇ ਹੈਂ। ਇੱਕ ਹਫਤਾ ਕਹਿੰਦੇ ਸਾਨੂੰ ਉੱਥੇ ਇਹਨੂੰ ਫਿੱਟ ਕਰਨ ਨੂੰ ਲੱਗਦਾ ਤੇ 4-5 ਦਿਨ ਮੁੜ ਕੇ ਲਾਉਣ ਨੂੰ ਲੱਗਦੇ ਨੇ।
ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਰੈਲੀ ਕੀਤੀ ਗਈ, ਵਾਪਸ ਆਉਂਦੇ ਸਮੇਂ ਬੱਸਾਂ ਦੀਆਂ ਬ੍ਰੇਕਾਂ ਠੇਕਿਆਂ ਮੂਹਰੇ ਵੱਜੀਆਂ ਜੀ।
ਦਿਸਦੀਆਂ ਪਈਆਂ, ਮੀਡੀਆ 'ਚ ਦਿਖਾ ਰਿਹਾ ਜੀ, ਤੁਹਾਡਾ ਮੀਡੀਆ ਰਾਹੀਂ ਆ ਰਹੀਆਂ। ਠੇਕਿਆਂ ਦੇ ਅੱਗੇ ਖੜੀਆਂ, ਠੇਕਾ ਵੀ ਨਾਲ ਦਿਖਾ ਰਹੇ ਨੇ ਵੀ ਆਹ ਦੇਖੋ, ਆਹ ਠੇਕਾ ਤੇ ਆਹ ਬੱਸਾਂ ਖੜੀਆਂ। ਔਰ ਮੈਂ ਕਿਹਾ ਬੰਦਿਆਂ ਕੋਲ ਤੁਰਿਆ ਨਹੀਂ ਜਾਂਦਾ ਵੀ ਸ਼ਰਾਬ ਇੰਨੀ ਪੀ ਕੇ।
ਨਾਲ ਕਹਿੰਦੇ ਭੁਜੀਆ ਵੀ ਸਪਾਂਸਰ ਹੋਇਆ ਸੀਗਾ ਉਹਨਾਂ ਦਾ।
ਨਾਲ ਭੁਜੀਆ ਵੀ, ਨਾਲ ਸ਼ਰਾਬ ਵੀ, ਸਾਰਾ ਕੁਝ। ਮੈਂ ਕਿਹਾ ਸ਼ਰਾਬ ਦੀਆਂ ਪੇਟੀਆਂ ਲੈ ਲੈ ਕੇ ਮੈਂ ਖੁਦ ਆਪ ਦੇਖਦਾ ਪਿਆ ਪ੍ਰੈਸ ਰਾਹੀਂ। ਬੱਸਾਂ ਦੇ ਵਿੱਚ ਤੁਸੀਂ ਦੇਖੋ ਕਿੱਦਾਂ ਸ਼ਰਾਬ, ਕਿੱਦਾਂ ਪੇਟੀਆਂ, ਕਿੱਦਾਂ ਸ਼ਰਾਬ ਦੇ ਠੇਕਿਆਂ ਦੇ ਬੱਸਾਂ ਖੜੀਆਂ। ਦੁਨੀਆ ਸ਼ਰਾਬ ਨਾਲ ਰੱਜੀ ਫਿਰਦੀ, ਦੁਨੀਆ ਸ਼ਰਾਬ ਨਾਲ। ਲੋਕਾਂ ਨੂੰ ਰੋਕ ਕੇ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਆਏ ਹੋ? ਕੁਝ ਬੰਦੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬੱਸੇ ਬਿਠਾਏ ਅਸੀਂ ਆ ਗਏ ਹਾਂ। 1600 ਬੱਸਾਂ ਪੰਜਾਬ ਦੀਆਂ ਉੱਥੇ ਇਕੱਠੀਆਂ ਕੀਤੀਆਂ ਔਰ ਉੱਥੇ ਜਿਹੜਾ ਰੈਲੀ ਦੇ ਵਿੱਚ ਜੋ ਟੈਂਟ ਲਾਇਆ ਗਿਆ, ਦਿੱਲੀ ਤੋਂ ਟੈਂਟ ਆਇਆ ਗਿਆ, ਉਹ ਕਰੋੜਾਂ ਰੁਪਈਏ ਉਸ ਟੈਂਟ ਦੇ ਖਰਚਾ। ਔਰ 1600 ਬੱਸਾਂ ਜੇ ਰੂਟ ਤੇ ਕੱਲ੍ਹ ਚੱਲਦੀਆਂ ਹੁੰਦੀਆਂ, ਕਿੰਨੇ ਕੁ ਪੈਸੇ ਉਹਨਾਂ ਬੱਸਾਂ ਨੇ ਕਮਾਉਣੇ ਸੀ। ਕਿ ਪੰਜਾਬ ਦੇ ਵਿੱਚ ਕਹਿੰਦੇ ਨੇ ਵੀ ਨਸ਼ੇ ਨੂੰ ਕੰਟਰੋਲ ਕਰਨਾ, ਮੈਨੂੰ ਤਾਂ ਨਸ਼ੇ ਦਾ ਕੰਟਰੋਲ ਕਿਤੇ ਨਹੀਂ ਦਿਸਿਆ। ਪੰਜਾਬ ਦੇ ਵਿੱਚ ਦੱਸਿਆ ਜਾਵੇ ਕਿੱਥੇ ਨਸ਼ੇ ਦਾ ਕੰਟਰੋਲ ਫੜਿਆ ਜ਼ਰੂਰ ਹੈ, ਕੰਟਰੋਲ ਤੇ ਕਿਤੇ ਨਹੀਂ। ਅੱਜ ਜਿੰਨੇ ਲੋਕ ਵਿਚਾਰੇ ਰੋਜ਼ ਪ੍ਰੈਸ ਮੀਡੀਆ 'ਚ ਸਾਰੇ ਪਾਸੇ ਬੋਲਦੇ ਜੀ ਨਸ਼ਾ ਵਿਕ ਰਿਹਾ ਜੀ, ਸ਼ਰੇਆਮ ਵਿਕ ਰਿਹਾ ਜੀ, ਵਿਕਦਾ ਪਿਆ ਜੀ, ਆਹ ਹੁੰਦਾ ਪਿਆ, ਉਹ ਤੁਹਾਡੇ ਸਾਹਮਣੇ ਹੈ, ਦੁਨੀਆ ਨਸ਼ਿਆਂ ਨਾਲ ਮਰਦੀ ਵੀ ਪਈ ਹੈ।
ਰੈਲੀ ਦੇ ਵਿੱਚ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਗਈਆਂ, 52 ਸੀਟਾਂ ਵਾਲੀਆਂ ਜਿਹੜੀਆਂ ਬੱਸਾਂ ਸੀਗੀਆਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਤਾਂ ਭਾਈ ਨੱਕੋ ਨੱਕ ਭਰ ਕੇ ਲੈ ਕੇ ਗਏ ਜੀ।
ਪੰਜ ਪੰਜ ਛੇ ਛੇ ਸਵਾਰੀਆਂ ਤੇ ਜਲੰਧਰੋਂ ਬੱਸਾਂ ਮੈਂ ਖੁਦ ਜਾਂਦੀਆਂ ਦੇਖੀਆਂ। ਝੂਠ ਮਾਰ ਕੇ ਲੋਕਾਂ ਨੂੰ ਬੇਵਕੂਫ ਬਣਾਓ, ਕਿੰਨੀ ਕੁ ਦੇਰ ਬਣਾ ਲੋਗੇ ਬੇਵਕੂਫ? ਦੁਨੀਆ ਨੂੰ ਸਾਰਾ ਪਤਾ ਹੈ, ਦੁਨੀਆ ਉੱਥੇ ਕਿੰਨੀ ਗਈ ਸਾਰਾ ਕੁਝ ਪਤਾ ਹੈ, ਸਾਰੀਆਂ ਕੁਰਸੀਆਂ ਖਾਲੀਆਂ। ਆ ਜਲੰਧਰ ਚੋਂ ਪੰਜ ਪੰਜ ਛੇ ਛੇ ਸਵਾਰੀਆਂ, 10 ਸਵਾਰੀਆਂ ਵੱਧ ਤੋਂ ਬੱਸਾਂ 'ਚ ਜਾਂਦੀਆਂ 52 ਸੀਟਾਂ ਵਾਲੀਆਂ, ਤੇ ਅਸੀਂ ਆਪ ਦੇਖੀਆਂ।
ਮੁੱਖ ਮੰਤਰੀ ਸਾਹਿਬ ਤਾਂ ਲੋਕ ਮਿਲਣੀ ਕਰਦੇ ਆ ਜੀ।
ਸਾਰੇ ਡਰਾਮੇ ਲੋਕ ਮਿਲਣੀ ਦੇ ਬਿਲਕੁਲ ਝੂਠੇ ਡਰਾਮੇ, ਮੈਂ ਬਿਲਕੁਲ ਝੂਠੇ ਡਰਾਮੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਔਰ ਮਿਲਾਇਆ ਉਹਨਾਂ ਨੂੰ ਜਾ ਰਿਹਾ ਜਿਨ੍ਹਾਂ ਨੂੰ ਪਹਿਲਾਂ ਸ਼ਾਮ ਨੂੰ ਘਰੇ ਜਾ ਕੇ ਸਾਰੀ ABC ਸਮਝਾ ਕੇ ਸਵੇਰੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਜਾਣਗੇ ਤੇ ਮੁੱਖ ਮੰਤਰੀ ਸਾਹਿਬ ਕੋਲ ਕਹਿ ਦੇਣਗੇ ਤੁਸੀਂ ਆਹ ਬੋਲ ਦਿਓ ਜੀ, ਆਹ ਲੋਕ ਮਿਲਣੀ ਹੈ ਲੋਕਾਂ ਦੀ।
ਸਵਾਗਤ ਹੈ ਜੀ ਤੁਹਾਡਾ SDTV ਤੇ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਕੱਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮੋਗਾ ਵਿਖੇ ਇੱਕ ਰੈਲੀ ਕਰਵਾਈ ਗਈ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਰੈਲੀ ਕਰਵਾਈ ਗਈ। ਤਾਂ ਖਾਸ ਤੌਰ ਤੇ ਪੰਜਾਬ ਦੇ ਅਨੇਕਾਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਬੱਸਾਂ ਗਈਆਂ। ਪੰਜਾਬ ਰੋਡਵੇਜ਼ ਅਤੇ ਪਨਬਸ ਦੀਆਂ ਜਿਹੜੀਆਂ ਬੱਸਾਂ ਸੀਗੀਆਂ, PRTC ਦੀਆਂ ਜਿਹੜੀਆਂ ਬੱਸਾਂ ਸੀਗੀਆਂ, ਉਹ ਜ਼ਿਆਦਾਤਰ ਬੱਸਾਂ ਖਾਲੀ ਦਿਖਾਈ ਦਿੱਤੀਆਂ ਗਈਆਂ। ਤਾਂ ਉਸ ਦੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਅਫਸਰ ਸਰਦਾਰ ਭੁਪਿੰਦਰ ਸਿੰਘ ਹੁਣੀ ਮੌਜੂਦ ਨੇ। ਭੁਪਿੰਦਰ ਸਿੰਘ ਜੀ, ਜਿਹੜਾ ਕੱਲ ਇਕੱਠ ਕੀਤਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਜੀ ਡਰਾਮਾ ਹੈ, ਕਿਉਂਕਿ ਡਰਾਮਾ ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੀਆਂ 1600 ਬੱਸਾਂ ਪੰਜਾਬ ਦੀਆਂ ਉੱਥੇ ਇਕੱਠੀਆਂ ਕੀਤੀਆਂ ਔਰ ਉੱਥੇ ਜਿਹੜਾ ਰੈਲੀ ਦੇ ਵਿੱਚ ਜੋ ਟੈਂਟ ਲਾਇਆ ਗਿਆ, ਦਿੱਲੀ ਤੋਂ ਟੈਂਟ ਆਇਆ ਗਿਆ, ਉਹ ਕਰੋੜਾਂ ਰੁਪਈਏ ਉਸ ਟੈਂਟ ਦੇ ਖਰਚਾ। ਔਰ 1600 ਬੱਸਾਂ ਜੇ ਰੂਟ ਤੇ ਕੱਲ੍ਹ ਚੱਲਦੀਆਂ ਹੁੰਦੀਆਂ, ਕਿੰਨੇ ਕੁ ਪੈਸੇ ਉਹਨਾਂ ਬੱਸਾਂ ਨੇ ਕਮਾਉਣੇ ਸੀ। ਉਹ ਬੰਦ ਹੋਇਆ। ਉਸ ਬੰਦ ਹੋਣ ਕਰਕੇ ਕਿ ਲੋਕੀ ਕਿੰਨੇ ਪ੍ਰਭਾਵਿਤ ਹੋਏ ਇਸ ਇਲਾਕੇ ਤੋਂ। ਪਰ ਇਹਨਾਂ ਉਸ ਤੋਂ ਬਾਅਦ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਇੱਕ ਦਿਨ ਪਹਿਲਾਂ ਜੀ ਫੋਰਟਿਸ ਹਸਪੀਟਲ 'ਚ ਐਡਮਿਟ, ਉਸ ਤੋਂ ਜਿੱਦਣ ਆਏ ਨੇ ਉਹ ਛੁੱਟੀ ਲੈ ਕੇ ਉਦੋਂ ਹਸਪੀਟਲ ਤੋਂ ਆਏ। ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਨਾਲ ਗੌਰ ਕਰਨ ਵਾਲੀ ਹੈ, ਕੋਈ ਛੋਟੀ ਜਿਹੀ ਗੱਲ ਨਹੀਂ। ਯੁੱਧ ਨਸ਼ਿਆਂ ਵਿਰੁੱਧ ਬਾਰੇ ਜਿਹੜੀ ਗੱਲ ਚੱਲਦੀ ਵੀ ਯੁੱਧ ਨਸ਼ਿਆਂ ਵਿਰੁੱਧ ਹੈ ਜੀ, ਤੇ ਆਪਾਂ ਕ੍ਰਾਈਮ ਦੇ ਕੰਟਰੋਲ ਦੀ ਰੈਲੀ ਰੱਖੀ ਵੀ ਆਪਾਂ ਜੀ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰ ਲਿਆ। ਤੁਸੀਂ ਸਾਰਿਆਂ ਨੇ ਦੇਖਿਆ ਕੱਲ੍ਹ ਦੀ ਰੈਲੀ ਦੇ ਵਿੱਚ ਸਾਡੇ ਪੰਜਾਬ ਪੁਲਿਸ ਦੇ DGP ਸਾਹਿਬ ਜਨਤਾ ਨੂੰ ਸੰਬੋਧਨ ਕਰਦੇ ਪਏ ਨੇ, ਪੰਜਾਬ ਦੇ ਹੋਮ ਸੈਕਟਰੀ ਸਾਹਿਬ ਜਿਹੜੀ ਸਾਡੀ ਰੈਲੀ ਹੈ, ਜਿਹੜੀ ਸਾਡੀ ਸਰਕਾਰ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ, ਤੇ ਸੰਬੋਧਨ ਸਾਡੇ ਪੰਜਾਬ ਦੇ DGP ਤੇ ਹੋਮ ਸੈਕਟਰੀ ਸਾਹਿਬ ਕਰਦੇ ਨੇ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜੋ ਸਰਕਾਰ ਕਹੇਗੀ ਉਹ DGP ਸਾਹਿਬ ਕਰਨਗੇ ਜਾਂ ਉਹ ਹੋਮ ਸੈਕਟਰੀ ਕਰਨਗੇ। ਪਰ ਜੇ ਉਹ ਕਰਨਗੇ, ਜੇ ਰੈਲੀਆਂ ਹੀ ਤੁਸੀਂ DGP ਸਾਹਿਬ ਨੇ ਜਾਂ ਹੋਮ ਸੈਕਟਰੀ ਨੇ ਸੰਬੋਧਨ ਕਰਨੀਆਂ, ਫਿਰ ਤਾਂ ਭਾਵੇਂ ਮੁੱਖ ਮੰਤਰੀ ਸਾਹਿਬ ਨੂੰ ਆਉਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੇ ਨਾਂ ਪਿੱਛੇ ਨਾਂ ਹੀ ਲਿਖਣਾ, ਬੋਰਡ ਹੀ ਲਾਉਣਾ ਵੀ ਇਹ ਆਮ ਆਦਮੀ ਪਾਰਟੀ ਦੀ ਰੈਲੀ ਹੈ ਜੀ। ਰੈਲੀ ਦੀ ਸੰਬੋਧਨ ਕਰਨ ਵਾਸਤੇ ਚਾਹੇ ਮੁੱਖ ਮੰਤਰੀ ਨਹੀਂ ਆ, DGP ਸਾਹਿਬ ਤੇ ਆ ਹੀ ਗਏ ਨੇ। ਉਸ ਰੈਲੀ ਦੇ ਵਿੱਚ ਫਿਰ ਬੱਸਾਂ ਬੁਲਾਈਆਂ ਗਿਆ, ਫਿਰ ਕਹਿੰਦੇ ਨੇ ਜੀ ਯੁੱਧ ਨਸ਼ਿਆਂ ਵਿਰੁੱਧ। ਚਲੋ ਇੱਧਰ ਅਜੇ ਬਾਅਦ ਚ ਆਉਂਦੇ। ਫਿਰ ਉਸ ਰੈਲੀ ਨੂੰ ਸੰਬੋਧਨ ਕੀਤਾ ਗਿਆ DGP ਸਾਹਿਬ ਨੇ। DGP ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਰੈਲੀਆਂ ਸੰਬੋਧਨ ਕਰਨ ਵਾਲੇ ਪਾਸੇ ਘੱਟ ਧਿਆਨ ਦਿੱਤਾ ਜਾਵੇ, ਪੰਜਾਬ ਦੇ ਵਿੱਚ ਕ੍ਰਾਈਮ ਤੇ ਕੰਟਰੋਲ ਕਰਨ ਤੇ ਵਾਲੇ ਪਾਸੇ ਧਿਆਨ ਦਿੱਤਾ ਜਾਵੇ। ਜੇ ਸਾਡੇ DGP ਸਾਹਿਬ ਹੀ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ SSP ਲੱਗੇ ਨੇ ਜਾਂ ਉਹਨਾਂ SSP ਦੇ ਅੰਡਰ ਜਿੰਨੇ DSP ਜਾਂ SHO ਲੱਗੇ ਨੇ, ਉਹ ਨੈਚੁਰਲੀ ਗੱਲ ਫਿਰ ਉਹ ਵੀ ਇਹਨਾਂ ਨੂੰ ਹੀ ਸੰਬੋਧਨ ਕਰਨਗੇ। ਫਿਰ ਤਾਂ ਜੋ ਮੁੱਖ ਮੰਤਰੀ ਸਾਹਿਬ ਕਹਿਣਗੇ ਉਹੀ ਪੰਜਾਬ 'ਚ ਹੋਏਗਾ। ਜੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਨੇ, ਕਹਿੰਦੇ ਵੀ ਯੁੱਧ ਨਸ਼ਿਆਂ ਵਿਰੁੱਧ, ਕਿੱਥੇ ਨਸ਼ਾ ਛੁਡਾਇਆ? ਕੱਲ੍ਹ ਦੀਆਂ ਬੱਸਾਂ ਦੇ ਵਿੱਚ ਤੁਸੀਂ ਦੇਖੋ ਕਿੱਦਾਂ ਸ਼ਰਾਬ, ਕਿੱਦਾਂ ਪੇਟੀਆਂ, ਕਿੱਦਾਂ ਸ਼ਰਾਬ ਦੇ ਠੇਕਿਆਂ ਦੇ ਬੱਸਾਂ ਖੜੀਆਂ, ਦੁਨੀਆ ਸ਼ਰਾਬ ਨਾਲ ਰੱਜੀ ਫਿਰਦੀ, ਦੁਨੀਆ ਸ਼ਰਾਬ ਨਾਲ। ਲੋਕਾਂ ਨੂੰ ਰੋਕ ਕੇ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਆਏ ਹੋ। ਕੁਝ ਬੰਦੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬੱਸੇ ਬਿਠਾਏ ਅਸੀਂ ਆ ਗਏ ਹਾਂ। ਇੰਨਾ ਧੱਕਾ ਪੁਲਿਸ ਕਰ ਰਹੀ ਹੈ। ਕੱਲ੍ਹ ਇੱਕ ਐਸਪੀ ਨੇ ਮੈਂ ਦੇਖਿਆ ਇੱਕ ਪ੍ਰੈਸ ਰਿਪੋਰਟਰ ਦਾ ਮਾਈਕ ਖੋਹ ਲਿਆ। ਉਹ ਗੱਲ ਕਰਨ ਰਹੇ ਆ ਕਿ ਪੁਲਿਸ ਕੰਟਰੋਲ ਕਰਦੀ ਹੈ ਵੀ ਕਿਤੇ ਮਾਹੌਲ ਖਰਾਬ ਨਾ ਕਰੇ, ਪੁਲਿਸ ਦੀ ਡਿਊਟੀ ਹੈ।
ਅੱਛਾ, 70-75 ਸਾਲਾਂ ਦੇ ਵਿੱਚ ਪਹਿਲਾਂ ਪੱਤਰਕਾਰਾਂ ਦੇ ਮੈਕ ਪੰਜਾਬ ਪੁਲਿਸ ਖੋਹੰਦੀ ਸੀਗੀ। ਤੁਹਾਡੇ ਵਿਭਾਗ ਦੀ ਗੱਲ ਕਰ ਲਈਏ, ਤੁਹਾਡੇ ਅਫਸਰ ਪਹਿਲਾਂ ਮੈਕ ਖੋਹੰਦੇ ਸੀਗੇ ਪੱਤਰਕਾਰਾਂ ਤੋਂ ਜੀ?
ਮੈਂ ਕਿਹਾ ਬਿਲਕੁਲ ਕਿਤੇ ਇਹੋ ਜਿਹੀ ਪੱਤਰਕਾਰਾਂ ਨੂੰ ਸਤਿਕਾਰਯੋਗ ਸਨਮਾਨ ਕਰੀਦਾ ਸੀ, ਬਿਲਕੁਲ ਸਤਿਕਾਰ ਨਾਲ ਬੁਲਾਈ ਦਾ, ਬਿਠਾਈ ਦਾ, ਗੱਲਬਾਤ ਕਰਨੀ, ਕਿਉਂਕਿ ਇਹ ਵੀ ਪ੍ਰੈਸ ਮੀਡੀਆ ਵੀ ਸਾਡਾ ਇੱਕ ਥੰਮ ਹੈ। ਇਹਨੂੰ ਚੌਥਾ ਥੰਮ ਐਵੇਂ ਨਹੀਂ ਕਿਹਾ ਗਿਆ ਕਿ ਜਿੱਥੇ ਲੋਕਾਂ ਦੀ ਆਵਾਜ਼, ਜਿਹਦੀ ਆਵਾਜ਼ ਕਿਤੇ ਬਾਹਰ ਨਹੀਂ ਪਹੁੰਚ ਸਕਦੀ, ਉਹ ਤੁਹਾਡੇ ਮੀਡੀਆ ਰਾਹੀਂ ਹੀ ਅਸੀਂ ਆਵਾਜ਼ ਪਹੁੰਚਾਉਂਦੇ ਹਾਂ ਕਿ ਜਨਤਾ ਕੋਲ, ਸਰਕਾਰਾਂ ਕੋਲ ਜਾਂ ਜਿੱਥੇ ਵੀ ਆਵਾਜ਼ ਨਹੀਂ ਪਹੁੰਚਦੀ, ਤੁਹਾਡੇ ਪ੍ਰੈਸ ਮੀਡੀਆ ਰਾਹੀਂ ਆਵਾਜ਼ ਪਹੁੰਚਦੀ ਹੈ।
ਅੱਛਾ, ਤੁਹਾਡੀ ਕਦੇ ਡਿਊਟੀ ਲੱਗੀ ਕਿਸੇ ਪੱਤਰਕਾਰ ਦਾ ਮਾਈਕ ਖੋਹਣ ਦੀ? ਜਦੋਂ ਤੁਸੀਂ ਸੇਵਾਵਾਂ ਨਿਭਾਉਂਦੇ ਸੀ ਪੰਜਾਬ ਪੁਲਿਸ ਦੇ ਵਿੱਚ, ਕਦੀ ਡਿਊਟੀ ਲੱਗੀ ਵੀ ਭਾਈ ਐਸ ਪੱਤਰਕਾਰ ਦਾ ਮਾਈਕ ਖੋਹਣਾ ਤੁਸੀਂ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿਤੇ ਹੋਈ ਸਾਡੇ ਨਾਲ ਕੋਈ।
ਇਹ ਵੈਸੇ ਡਿਊਟੀਆਂ ਲੱਗਦੀਆਂ ਹੁੰਦੀਆਂ ਪੁਲਿਸ ਮੁਲਾਜ਼ਮਾਂ ਦੀਆਂ ਵੀ ਪੱਤਰਕਾਰਾਂ ਦੇ ਮਾਈਕ ਖੋਹਣੇ ਆ ਜੀ?
ਡਿਊਟੀਆਂ ਲੱਗਦੀਆਂ ਇਸ ਨਹੀਂ, ਡਿਊਟੀਆਂ ਲੱਗਦੀਆਂ ਕੰਟਰੋਲ ਕਰਨ ਵਾਸਤੇ ਕਿ ਕਈ ਕੁਛ ਪੱਤਰਕਾਰਾਂ ਦੇ ਨਾ, ਜਦੋਂ ਸਾਰਾ ਪ੍ਰੋਟੋਕਾਲ ਨੂੰ ਧਿਆਨ 'ਚ ਰੱਖਦੇ ਆ, ਪੱਤਰਕਾਰਾਂ ਨੂੰ ਸਪੈਸ਼ਲ ਇੱਕ ਕਾਰਡ ਦਿੱਤਾ ਜਾਂਦਾ, ਆਈਡੀ ਦਿੱਤੀ ਜਾਂਦੀ ਵੀ ਇਹ ਆਈਡੀ ਦੇ ਨਾਲ ਤੁਸੀਂ ਅੱਗੇ ਜਾ ਸਕਦੇ। ਤੇ ਜੇ ਹੁਣ ਪ੍ਰੈਸ ਦਾ ਕੰਮ ਜੇ ਉਹਨੂੰ ਰੋਕਿਆ ਤੇ ਉਹ ਇਹ ਥੋੜ੍ਹਾ ਗੱਲ ਆ ਵੀ ਐਸਐਸਪੀ ਕਿਸੇ ਕੋਲ ਮਾਈਕ ਖੋਏ ਜਾਂ ਕਿਤੇ ਉਹਨਾਂ ਦਾ ਜਿਹੜਾ ਕੈਮਰਾ ਉਹ ਖੋਵੇ। ਇਹ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਾਡੀ ਜਿਹੜੀ ਪੁਲਿਸ ਸਾਰੀ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੀ ਹੈ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਕਹਿੰਦੇ ਨੇ ਵੀ ਨਸ਼ੇ ਨੂੰ ਕੰਟਰੋਲ ਕਰਨਾ। ਮੈਨੂੰ ਤਾਂ ਨਸ਼ੇ ਦਾ ਕੰਟਰੋਲ ਕਿਤੇ ਨਹੀਂ ਦੱਸਿਆ। ਪੰਜਾਬ ਦੇ ਵਿੱਚ ਦੱਸਿਆ ਜਾਵੇ ਕਿੱਥੇ ਨਸ਼ੇ ਦਾ ਕੰਟਰੋਲ ਫੜਿਆ ਜ਼ਰੂਰ ਹੈ, ਕੰਟਰੋਲ ਤੇ ਕਿਤੇ ਨਹੀਂ। ਅੱਜ ਜਿੰਨੇ ਲੋਕ ਵਿਚਾਰੇ ਰੋਜ਼ ਪ੍ਰੈਸ ਮੀਡੀਆ 'ਚ ਸਾਰੇ ਪਾਸੇ ਬੋਲਦੇ ਜੀ ਨਸ਼ਾ ਵਿਕ ਰਿਹਾ ਜੀ, ਸ਼ਰੇਆਮ ਵਿਕ ਰਿਹਾ ਜੀ, ਵਿਕਦਾ ਪਿਆ ਜੀ, ਆਹ ਹੁੰਦਾ ਪਿਆ, ਉਹ ਤੁਹਾਡੇ ਸਾਹਮਣੇ ਹੈ, ਦੁਨੀਆ ਨਸ਼ਿਆਂ ਨਾਲ ਮਰਦੀ ਵੀ ਪਈ ਹੈ।
ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਰੈਲੀ ਕੀਤੀ ਗਈ, ਵਾਪਸ ਆਉਂਦੇ ਸਮੇਂ ਬੱਸਾਂ ਦੀਆਂ ਬ੍ਰੇਕਾਂ ਠੇਕਿਆਂ ਮੂਹਰੇ ਵੱਜੀਆਂ ਜੀ।
ਦਿਸਦੀਆਂ ਪਈਆਂ, ਮੀਡੀਆ 'ਚ ਦਿਖਾ ਰਿਹਾ ਜੀ, ਤੁਹਾਡਾ ਮੀਡੀਆ ਰਾਹੀਂ ਆ ਰਹੀਆਂ, ਠੇਕਿਆਂ ਦੇ ਅੱਗੇ ਖੜੀਆਂ, ਠੇਕਾ ਵੀ ਨਾਲ ਦਿਖਾ ਰਹੇ ਨੇ ਵੀ ਆਹ ਦੇਖੋ, ਆਹ ਠੇਕਾ ਤੇ ਆਹ ਬੱਸਾਂ ਖੜੀਆਂ। ਔਰ ਮੈਂ ਕਿਹਾ ਬੰਦਿਆਂ ਕੋਲ ਤੁਰਿਆ ਨਹੀਂ ਜਾਂਦਾ ਵੀ ਸ਼ਰਾਬ ਇੰਨੀ ਪੀ ਕੇ।
ਨਾਲ ਕਹਿੰਦੇ ਭੁਜੀਆ ਵੀ ਸਪਾਂਸਰ ਹੋਇਆ ਸੀਗਾ ਉਹਨਾਂ ਨੂੰ।
ਨਾਲ ਭੁਜੀਆ ਵੀ, ਨਾਲ ਸ਼ਰਾਬ ਵੀ, ਸਾਰਾ ਕੁਝ। ਮੈਂ ਕਿਹਾ ਸ਼ਰਾਬ ਦੀਆਂ ਪੇਟੀਆਂ ਲੈ ਲੈ ਕੇ ਮੈਂ ਖੁਦ ਆਪ ਦੇਖਦਾ ਮੈਂ ਪ੍ਰੈਸ ਰਾਹੀਂ ਇੱਧਰ ਰੱਖਦੇ ਵੇ ਵਿੱਚ। ਇਹਨਾਂ ਚੀਜ਼ਾਂ ਵੱਲ ਧਿਆਨ ਨਾ ਕਰੋ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਯੁੱਧ ਨਸ਼ਿਆਂ ਵਿਰੁੱਧ ਤੇ ਸਾਲ ਇੱਕ ਤੁਹਾਡਾ ਰਹਿ ਗਿਆ, ਹਜੇ ਤੱਕ ਤੇ ਯੁੱਧ ਨਸ਼ਿਆਂ ਵਿਰੁੱਧ ਲਿਖਿਆ ਹੀ ਰਹਿ ਗਿਆ, ਖਤਮ ਤੇ ਕਿਤੇ ਹੋਇਆ ਨਹੀਂ। ਯੁੱਧ ਨਸ਼ਿਆਂ ਵਿਰੁੱਧ ਖਤਮ ਕਿੱਥੋਂ ਹੋਊਗਾ, ਕਿੱਦਾਂ ਨਸ਼ਾ ਸਾਡਾ ਖਤਮ ਹੋਊਗਾ, ਇਹ ਦੇਖੋ। ਪੰਜਾਬ ਦੇ ਨਾਲ ਕਿੰਨੀਆਂ ਸਟੇਟਾਂ ਲੱਗਦੀਆਂ, ਕਿੰਨੇ ਬਾਰਡਰ ਲੱਗਦੇ ਨੇ ਪੰਜਾਬ ਦੇ ਵਿੱਚ। ਇਹਨਾਂ ਚੀਜ਼ਾਂ ਵੱਲ ਗੌਰ ਕਰੋ, ਨਾ ਕਿ ਇਹਨਾਂ ਚੀਜ਼ਾਂ ਵੱਲ ਗੌਰ ਕਰੋ ਕਿ ਰੈਲੀਆਂ ਵਾਲਾ ਪਾਸਾ ਛੱਡੋ, ਪੰਜਾਬ ਦੇ ਨਸ਼ਿਆਂ ਵਾਲੇ ਕੰਟਰੋਲ ਵਾਲੇ ਪਾਸੇ ਆਓ। ਕਿਉਂਕਿ ਨਸ਼ਿਆਂ ਜੇ ਸਾਡੇ ਪੰਜਾਬ ਦਾ ਨਸ਼ਾ ਤੁਸੀਂ ਕੰਟਰੋਲ ਕਰ ਲਓ ਤੇ ਦੁਨੀਆ ਤੁਹਾਨੂੰ ਕੋਈ ਕਹੇ ਹਾਂ ਸਰਕਾਰ ਨੇ ਕੁਛ ਕੀਤਾ ਹੈ।
ਅੱਛਾ, ਦਿੱਲੀ ਤੋਂ ਹਾਰੇ ਹੋਏ ਅਰਵਿੰਦ ਕੇਜਰੀਵਾਲ ਪੰਜਾਬ ਆ ਕੇ ਯੁੱਧ ਨਸ਼ਿਆਂ ਵਿਰੁੱਧ ਦੀ ਰੈਲੀ ਨੂੰ ਸੰਬੋਧਨ ਕਰਦੇ ਨੇ। ਹਾਂ, ਭਾਵੇਂ ਉਹ ਉੱਥੇ ਐਮਸੀ ਵੀ ਨਹੀਂ ਹੈਗੇ, ਪਰ ਇੱਥੇ ਆ ਕੇ ਸੰਬੋਧਨ ਕਰਦੇ ਨੇ। ਉਹ ਕਹਿੰਦੇ ਭਾਈ ਪੁਰਾਣੀਆਂ ਸਰਕਾਰਾਂ ਦੇ ਵਿੱਚ ਲੋਕ ਘਰਾਂ ਚੋਂ ਕੱਢ ਕੱਢ ਕੇ ਲੋਕਾਂ ਨੂੰ ਲਿਆਉਂਦੇ ਸੀ, ਸਾਡੇ ਹੀ ਸਰਕਾਰ ਦੇ ਵਿੱਚ ਜਿਹੜੀ ਇਹ ਰੈਲੀ ਹੋਈ ਹੈ, ਕੁਰਸੀਆਂ ਕਹਿੰਦੇ ਭਰੀਆਂ ਹੋਈਆਂ, ਲੋਕ ਆਪ ਮੁਹਾਰੇ ਆਏ ਆ ਜੀ।
ਕਿੱਥੇ ਇਹ ਕੁਰਸੀਆਂ ਤੇ ਖਾਲੀ ਪਈਆਂ, ਕਰੋੜਾਂ ਰੁਪਈਆ ਦਾ ਟੈਂਟ ਲਵਾਇਆ ਉੱਥੇ, ਕੁਰਸੀਆਂ ਖਾਲੀ। ਤੁਹਾਨੂੰ ਮੈਂ ਹੋਏ ਕਿ ਚੰਦ ਦਿਖਾ ਦਿੰਦੇ, ਕੁਰਸੀਆਂ ਖਾਲੀ ਪਈਆਂ ਸਾਰੀਆਂ, ਲਾਲ ਜੀਆਂ ਕੁਰਸੀਆਂ ਖਾਲੀ ਦੇ ਦਿੱਤੀਆਂ ਪਈਆਂ। ਉਹ ਟੈਂਟਾਂ ਵਾਲੇ ਕਹਿੰਦੇ ਪਤਾ ਨਹੀਂ ਕਿੰਨੇ ਕਰੋੜ ਦਾ ਤੇ ਟੈਂਟ ਜਿਹੜੇ ਲਾਉਂਦੇ ਪਏ ਨਾ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡਾ ਟੈਂਟ ਕਿੰਨੇ ਦਾ? ਕਹਿੰਦਾ ਜੀ ਕਰੋੜੋਂ ਕਾ, ਇਹ ਤਾਂ ਪਤਾ ਨਹੀਂ ਕਿਤਨੇ ਕਰੋੜ ਕਾ ਹੈ, ਦਿੱਲੀ ਸੇ ਆਤਾ, ਹਮ ਦਿੱਲੀ ਲੈ ਆਤੇ ਹੈਂ। ਇੱਕ ਹਫ਼ਤਾ ਕਹਿੰਦੇ ਸਾਨੂੰ ਉੱਥੇ ਇਹਨੂੰ ਫਿੱਟ ਕਰਨ ਨੂੰ ਲੱਗਦਾ ਤੇ 4-5 ਦਿਨ ਮੁੜ ਕੇ ਲਾਉਣ ਨੂੰ ਲੱਗਦੇ ਨੇ। ਇਹਨਾਂ ਚੀਜ਼ਾਂ ਵੱਲ ਕੋਈ ਖਰਚੇ ਦਾ ਕੋਈ ਧਿਆਨ ਨਹੀਂ। ਆਹ ਬੱਸਾਂ ਦਾ ਦੇਖੋ ਕੱਲ੍ਹ ਕਿੰਨਾ ਨੁਕਸਾਨ ਹੋਇਆ ਹੋਇਆ, ਕੋਈ ਧਿਆਨ ਨਹੀਂ। ਇਹਨਾਂ ਨਾਲ ਸਰਕਾਰ ਦਾ ਜ਼ੋਰ ਲੱਗਾ ਵੀ ਯੁੱਧ ਨਸ਼ਿਆਂ ਵਿਰੁੱਧ, ਇਕੱਲਾ ਡਾਇਲੋਗ ਇੱਕ ਬੜਾ ਵਧੀਆ, ਯੁੱਧ ਨਸ਼ਿਆਂ ਵਿਰੁੱਧ, ਪਰ ਵਿਰੁੱਧ ਕੁਝ ਨਹੀਂ ਹੋਇਆ। ਨਸ਼ੇ ਦਾ ਵੀ ਕੋਈ ਨਹੀਂ, ਕ੍ਰਾਈਮ ਦਾ ਵੀ ਕੋਈ ਕੰਟਰੋਲ ਨਹੀਂ। ਜਿਹਦੇ ਕ੍ਰਾਈਮ ਦੀ ਗੱਲ ਤੁਸੀਂ ਕੱਲ੍ਹ ਦੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਕੱਲ੍ਹ ਤੁਸੀਂ ਦੇਖੋ ਇੱਕ ਜਵਾਨ ਮੁੰਡਾ ਮੋਹਾਲੀ ਦੇ ਵਿੱਚ ਮਾਰਿਆ ਗਿਆ ਉਹਨੂੰ, ਔਰ ਮੰਦਰ ਦੇ ਬਾਹਰ ਉਹਨੂੰ ਪ੍ਰਵਾਸੀਆਂ ਦੀ ਲੜਾਈ ਹੋਈ, ਪ੍ਰਵਾਸੀਆਂ ਦੀ ਲੜਾਈ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਉਸ ਬੰਦੇ ਨੂੰ ਮਾਰ ਦਿੱਤਾ। ਮਾਰਨ ਤੋਂ ਬਾਅਦ ਉਹਨੂੰ ਫੋਰਟਿਸ ਹਸਪੀਟਲ ਚ ਲਾਏ। ਹੁਣ ਇੱਥੇ ਇਹ ਪੰਜਾਬ ਦੀ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ 10 ਲੱਖ ਦਾ ਬੀਮਾ ਇੱਥੇ ਕਿੱਥੇ ਗਿਆ? ਫੋਰਟਿਸ ਹਸਪੀਟਲ ਦੇ ਵਿੱਚ ਕਹਿੰਦੇ ਜੀ ਪਹਿਲਾਂ ਪੈਸੇ ਜਮ੍ਹਾਂ ਕਰਾਓ, ਫਿਰ ਸ਼ੁਰੂ ਟਰੀਟਮੈਂਟ ਨੂੰ ਐਡਮਿਟ ਕੀਤਾ। ਉਹ ਕਰਨ ਤੋਂ ਬਾਅਦ ਫਿਰ ਕਹਿੰਦੇ ਜੀ 12 ਲੱਖ ਰੁਪਈਆ ਜਮ੍ਹਾਂ ਕਰਾਇਆ, ਫਿਰ ਉਹਦਾ ਆਪਰੇਸ਼ਨ ਦੀ ਤਿਆਰੀ ਕੀਤੀ ਵੀ ਆਪਰੇਟ ਕਰਨਾ। ਇਸ ਤਿਆਰੀ ਦੇ ਦੌਰਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਤਕਲੀਫ ਹੋ ਗਈ ਜੀ, ਉਹਨਾਂ ਨੂੰ ਮੁੜ ਕੇ ਹਸਪੀਟਲ ਫੋਰਟਿਸ ਲਿਆਂਦਾ ਪਿਆ। ਫੋਰਟਿਸ ਹਸਪੀਟਲ ਲਿਆ ਕੇ ਉਹਦਾ ਆਪਰੇਸ਼ਨ ਦੀ ਤਿਆਰੀ ਕੀਤੀ, ਉਹਨੂੰ ਛੱਡ ਕੇ ਮੁੱਖ ਮੰਤਰੀ ਸਾਹਿਬ ਵਾਲੇ ਪਾਸੇ ਬੰਦੇ ਹੋ ਗਏ, ਉਹ ਵਿਚਾਰਾ ਪਿਆ ਉੱਥੇ, ਡੈਥ ਹੋ ਗਈ। ਫਿਰ ਪੁਲਿਸ ਨੇ ਜਦੋਂ ਪੁਲਿਸ ਦੀ ਆਪਣੀ ਹੁਸ਼ਿਆਰੀ ਕੀਤੀ ਜੀ, ਪੋਸਟਮਾਰਟਮ ਉਹ ਕਹਿੰਦੇ ਇਸ ਬੰਦੇ ਜਿਹੜੇ ਜਿਨ੍ਹਾਂ ਦਾ ਬੱਚਾ ਸੀ ਉਹ ਚੁੱਕ ਕੇ ਲੈ ਗਏ, ਕਹਿੰਦੇ ਅਸੀਂ ਪੋਸਟਮਾਰਟਮ ਵੀ ਨਹੀਂ ਕਰਾਉਣਾ। ਉਹ ਸਿਵਲ ਹਸਪੀਟਲ ਗਏ, ਪੁਲਿਸ ਨੇ ਪੋਸਟਮਾਰਟਮ ਕਰਾ ਕੇ ਉੱਥੋਂ ਚੱਕਿਆ, ਬਿਨਾਂ ਦੱਸਿਓ ਹੀ ਅੰਦਰ ਖਾਤੇ ਚੁੱਕ ਕੇ ਉਹਦੇ ਪਿੰਡ ਪਹੁੰਚਾਤਾ, ਹਰਿਆਣੇ ਦਾ ਰਹਿਣ ਵਾਲਾ, 40 ਕਿੱਲੇ ਜ਼ਮੀਨ ਸੀ ਉਸ ਬੱਚੇ ਦੀ, ਤੇ ਉਹ ਵਿਚਾਰੇ ਦਾ ਘਰ ਮਤਲਬ ਆਹ ਕੰਮ ਹੋਇਆ। ਇਹ ਕਿੱਥੇ ਹੁਣ ਇੱਥੇ ਪੁਲਿਸ ਕੀ ਕਰੇ? ਪੁਲਿਸ ਦੇ DGP ਸਾਹਿਬ ਤੇ ਸੰਬੋਧਨ ਕਰਦੇ ਪਏ ਰੈਲੀਆਂ ਨੂੰ, ਤੇ ਕੰਟਰੋਲ ਕਿੱਦਾਂ ਹੋਊਗਾ ਇੱਥੇ? ਤੇ ਇਹ ਪੁਲਿਸ ਦੇ ਸਾਹਮਣੇ ਤੁਹਾਡੇ ਦੇਖ ਲਓ ਵੀ ਆਹ ਕੰਮ ਹੋ ਰਿਹਾ ਇੱਥੇ, ਕੀ ਕੰਟਰੋਲ ਕਰੂਗੀ? ਕਿੱਥੇ ਕ੍ਰਾਈਮ ਦੱਸਿਆ ਜਾਵੇ, ਕਿੱਥੇ ਕ੍ਰਾਈਮ ਘਟਦਾ ਪਿਆ? ਪੁਲਿਸ ਦੇ ਕੋਲੋਂ ਇਸ ਵੇਲੇ ਕ੍ਰਾਈਮ ਕੰਟਰੋਲ ਤਾਂ ਹੀ ਹੋਏਗਾ ਜੇ ਸਰਕਾਰ ਕਰਨ ਦਊਗੀ। ਸਰਕਾਰ ਨੂੰ ਤੇ ਸਾਡੇ ਪੁਲਿਸ ਰੈਲੀਆਂ ਸੰਬੋਧਨ ਕਰਦੀ, ਕਿੱਥੇ ਕੰਟਰੋਲ ਹੋਏਗਾ?
ਅੱਛਾ, ਉਸ ਰੈਲੀ ਦੇ ਵਿੱਚ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਗਈਆਂ, 52 ਸੀਟਾਂ ਵਾਲੀਆਂ ਜਿਹੜੀਆਂ ਬੱਸਾਂ ਸੀਗੀਆਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਤਾਂ ਭਾਈ ਨੱਕੋ ਨੱਕ ਭਰ ਕੇ ਲੈ ਕੇ ਗਏ ਜੀ।
5-5 6-6 ਸਵਾਰੀਆਂ ਤੇ ਜਲੰਧਰੋਂ ਬੱਸਾਂ ਮੈਂ ਖੁਦ ਜਾਂਦੀਆਂ ਦੇਖੀਆਂ ਸਵਾਰੀਆਂ, ਕਿ ਮੈਂ ਕਿ ਕਿਸੇ ਪੋਲੀਟੀਕਲ ਪਾਰਟੀ ਵਾਲੇ ਪਾਸਿਓਂ ਨਹੀਂ ਬੋਲਦਾ, ਨਾ ਮੈਂ ਅਕਾਲੀਆਂ ਦਾ, ਨਾ ਮੈਂ BJP ਦਾ, ਨਾ ਕਾਂਗਰਸ ਦਾ, ਨਾ ਬੋਕਰ ਵਾਲਿਆਂ ਦਾ। ਮੈਂ ਇੱਕ ਬੋਲਦਾ ਕਿ ਬੱਸਾਂ ਖਾਲੀ ਜਾਂਦੀਆਂ ਪਿਆ। ਝੂਠ ਮਾਰ ਕੇ ਲੋਕਾਂ ਨੂੰ ਬੇਵਕੂਫ ਬਣਾਓ, ਕਿੰਨੀ ਕੁ ਦੇਰ ਬਣਾ ਲੋਗੇ ਬੇਵਕੂਫ? ਦੁਨੀਆ ਨੂੰ ਸਾਰਾ ਪਤਾ, ਦੁਨੀਆ ਉੱਥੇ ਕਿੰਨੀ ਗਈ ਸਾਰਾ ਕੁਝ ਪਤਾ। ਸਾਰੀਆਂ ਕੁਰਸੀਆਂ ਖਾਲੀਆਂ। ਆ ਜਲੰਧਰ ਚੋਂ 5-5 6-6 ਸਵਾਰੀਆਂ, 10 ਸਵਾਰੀਆਂ ਵੱਧ ਤੋਂ ਬੱਸਾਂ 'ਚ ਜਾਂਦੀਆਂ 52 ਸੀਟਾਂ ਵਾਲੀਆਂ, ਤੇ ਅਸੀਂ ਆਪ ਦੇਖੀਆਂ।
ਪਹਿਲਾਂ ਕਦੇ ਅਜਿਹੇ ਹਾਲਾਤ ਹੋਏ ਕਿ ਬੱਸਾਂ ਜਾਂਦੀਆਂ ਹਨ ਵਿੱਚ 4-4 5-5 ਸਵਾਰੀਆਂ ਹੁਣ 52 ਸੀਟਾਂ ਵਾਲੀਆਂ ਬੱਸਾਂ 'ਚ?
ਮੈਂ ਤਾਂ ਇਦਾਂ ਦੇਖਿਆ ਨਹੀਂ ਕਦੇ। ਪਹਿਲਾਂ ਸਵਾਰੀਆਂ ਬੱਸਾਂ ਹੀ ਉਨੀਆਂ ਕੁ ਜਾਂਦੀਆਂ ਸੀ ਜਿੰਨੀਆਂ ਕਿਸੇ ਨੇ ਬੁਲਾਏ। ਪਹਿਲੀ ਗੱਲ ਤੇ ਰੈਲੀ ਜੇ ਤੁਹਾਡੀ ਮੋਗੇ ਦੇ ਵਿੱਚ ਹੈ ਤੇ ਉਹ ਇੱਥੋਂ ਜਲੰਧਰੋਂ ਬੁਲਾਉਣ ਦੇ ਬੰਦਿਆਂ ਦਾ ਕੀ ਆ? ਜਲੰਧਰੋਂ ਬੰਦਿਆਂ ਦਾ ਬੁਲਾਉਣ, ਸਾਰੇ ਪਾਸੇ ਜਿੰਨੇ ਵੀ ਪ੍ਰਧਾਨ ਨੇ, ਕਦੀ ਤੁਸੀਂ ਦੇਖਿਆ ਵੀ ਇਹਨਾਂ ਨੂੰ ਜਿੰਨੇ ਬੰਦਿਆਂ ਨੂੰ ਜਾਣਾ, ਇਹਨਾਂ ਨੂੰ ਲਿਜਾਣ ਵਾਸਤੇ ਬੱਸਾਂ ਤੇ ਸਰਕਾਰ ਦੀਆਂ ਆ ਗਈਆਂ।
ਫਿਰ ਇਹਨਾਂ ਦਾ ਜਾਣ ਦਾ ਜਿਹੜਾ ਖਰਚਾ, ਕਿਸੇ ਨੇ ਰੋਟੀ ਵੀ ਖਾਣੀ, ਪਾਣੀ ਵੀ ਪੀਣਾ, ਕੋਈ ਚਾਹ ਵੀ ਪੀਣੀ ਹੈ, ਉਹ ਖਰਚਾ ਵੀ ਤਾਂ ਕਿਸੇ ਤੇ ਪਾਇਆ ਹੋਊਗਾ। ਉਹ ਕਿਸੇ ਪਟਵਾਰੀਆਂ ਤੇ ਪਿਆ ਹੋਊ ਜਾਂ ਕਿਸੇ ਤਹਿਸੀਲਦਾਰਾਂ ਤੇ ਪਿਆ, ਉਹ ਸਾਰਾ ਖਰਚਾ ਸਰਕਾਰ ਨੂੰ ਹੈ, ਇਹਨਾਂ ਤੇ ਪਾਇਆ ਹੋਊਗਾ। ਔਰ ਸਰਕਾਰ ਆਪਣੇ ਤੇ ਕੋਲੋਂ ਦੇ ਕੇ ਨਹੀਂ ਰਹੀ ਵੀ ਆਹ ਤੁਸੀਂ ਲਓ ਜੀ, ਉਹ ਸਾਰਾ ਇਹਨਾਂ ਤੇ ਖਰਚਾ ਪਾਇਆ, ਉਹ ਸਾਰਾ ਬੋਝ ਤਾਂ ਪੰਜਾਬ ਤੇ ਹੀ ਪੈਂਦਾ ਪਿਆ।
ਆਮ ਆਦਮੀ ਪਾਰਟੀ ਦੇ ਵਿਰੋਧੀ ਕਹਿੰਦੇ ਲੋਕਾਂ ਨੂੰ ਘਰਾਂ ਚੋਂ ਮਿੰਨਤਾਂ ਪਾ ਪਾ ਕੇ ਲੈ ਕੇ ਗਏ ਕਿ ਆਓ ਭਾਈ ਰੈਲੀ ਆ, ਜਾਣਾ ਹੈ ਜੀ।
ਬਿਲਕੁਲ ਜੀ, ਆ ਮੈਂ ਜਿੱਥੇ ਰਹਿਣਾ ਮੇਰੇ ਲਾਗੇ ਦੋ ਬੱਸਾਂ ਗਈਆਂ, ਬੱਸਾਂ 'ਚ ਇੱਕ 'ਚ ਪੰਜ ਬੰਦੇ ਗਏ ਤੇ ਇੱਕ 'ਚ ਤਿੰਨ ਬੰਦੇ, ਮੈਂ ਖੁਦ ਆਪ ਜਾਂਦੇ ਦੇਖੇ। ਬੱਸਾਂ ਉਹ ਪ੍ਰਾਈਵੇਟ ਸੀ, ਪਰ ਮੈਂ ਇੱਥੋਂ ਜਾਂਦੀਆਂ ਖੁਦ ਆਪ ਦੇਖੀਆਂ ਬੱਸਾਂ। ਗੱਲ ਕਰਦੇ ਹਾਂ ਕਿ ਇਹੋ ਜਿਹੇ ਡਰਾਮੇਬਾਜ਼ੀ ਦਾ ਸਾਡੇ ਪੰਜਾਬ ਤੇ ਨੁਕਸਾਨ ਹੋ ਰਿਹਾ ਪੰਜਾਬ ਦਾ। ਸਾਨੂੰ ਪੰਜਾਬ ਨੂੰ ਇਸ ਵੇਲੇ ਨਸ਼ੇ ਤੋਂ ਬਚਾ ਲਓ, ਪੰਜਾਬ ਦੇ ਵਿੱਚ ਕ੍ਰਾਈਮ ਤੋਂ ਬਚਾ ਲਓ। ਆ ਜਿਹੜੇ ਹੁਣ ਪ੍ਰਵਾਸੀ ਆ ਕੇ ਪੰਜਾਬ 'ਚ ਕ੍ਰਾਈਮ ਕਰ ਰਹੇ, ਉਸ ਨੂੰ ਕੰਟਰੋਲ ਕਰੀਏ ਆਪਾਂ। ਉਸ ਨੂੰ ਕਿੱਦਾਂ ਕੰਟਰੋਲ ਕਰਨਾ ਉਹ ਤਰੀਕਾ ਲੱਭੀਏ, ਨਾ ਕਿ ਇੱਧਰਲੇ ਪਾਸੇ ਹੋਈਏ। ਆ ਤੁਸੀਂ ਕਿੱਥੇ ਕੰਟਰੋਲ, ਮੈਂ ਤੁਹਾਨੂੰ ਦੱਸਿਆ ਵੀ ਆਹ ਮੁਹਾਲੀ ਦੇ ਵਿੱਚ ਦੀਆਂ ਕਿੰਨੀਆਂ ਤੁਹਾਨੂੰ ਖਬਰਾਂ ਸੁਣਾਤੀਆਂ, ਹੋਰ ਪੰਜਾਬ ਦੇ ਵਿੱਚ ਕਿੰਨਾ ਕੁਝ ਹੋ ਰਿਹਾ, ਇਹਦੇ ਵਾਲੇ ਪਾਸੇ ਆਈਏ ਆਪਾਂ, ਨਾ ਕਿ ਇਹ ਆਈਏ ਕਿ ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ। ਕ੍ਰਾਈਮ ਕੰਟਰੋਲ ਹੋਏਗਾ ਤੇ ਯੁੱਧ ਤੇ ਆਪੇ ਕੰਟਰੋਲ ਹੋਊਗਾ। ਕ੍ਰਾਈਮ ਤੇ ਸਾਡੇ ਕੋਲ ਕੰਟਰੋਲ ਨਹੀਂ ਹੁੰਦਾ ਤੇ ਯੁੱਧ ਨਸ਼ਾ ਵਿਰੁੱਧ ਕਿੱਥੋਂ ਕੰਟਰੋਲ ਹੋਊਗਾ?
ਯੁੱਧ ਲੜਨ ਵਾਲੇ ਸ਼ਾਮ ਨੂੰ ਠੇਕੇ ਦੇ ਸਾਹਮਣੇ ਖੜੇ ਦਿਖਾਈ ਦਿੱਤੇ ਜੀ।
ਮੈਂ ਉਹੀ ਕਹਿੰਦਾ ਵੀ ਯੁੱਧ ਤੇ ਤਾਂ ਹੀ ਖਤਮ ਹੋਊ ਜੇ ਕ੍ਰਾਈਮ ਦਾ ਕੰਟਰੋਲ, ਪਹਿਲਾਂ ਕ੍ਰਾਈਮ ਤੇ ਕੰਟਰੋਲ ਕਰ ਲਓ, ਫਿਰ ਯੁੱਧ ਵਾਲੇ ਪਾਸੇ ਫੇਰ ਹੀ ਉਹ ਕ੍ਰਾਈਮ ਤੇ ਕੰਟਰੋਲ ਹੋ ਗਿਆ, ਨੈਚੁਰਲੀ ਗੱਲ ਯੁੱਧ ਤੇ ਕੰਟਰੋਲ ਤੁਹਾਡਾ ਆਪੇ ਹੀ ਹੋ ਗਿਆ। ਇਹ ਚੀਜ਼ਾਂ ਵੱਲ ਧਿਆਨ ਦਿਓ।
ਉਧਰ ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਉਣ ਵਾਲੇ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਬਣਨ ਜਾ ਰਹੇ ਨੇ, ਇਹ ਵੀ ਸੱਚਾਈ ਹੈ ਜੀ?
ਨਹੀਂ ਜੀ, ਇਹ ਤੇ ਗੱਲਾਂ ਹੀ ਨੇ, ਐਵੇਂ ਲੋਕੀ ਕਹੀ ਜਾਂਦੇ। ਬਾਬਾ
ਬਣਾਉਣਗੇ ਲੋਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮੁੱਖ ਮੰਤਰੀ ਜੀ?
ਪਹਿਲਾਂ ਲੋਕੀ ਤੇ ਬਾਅਦ ਬਣਾਉਣ ਦੀ ਗੱਲ ਹੈ, ਬਾਬਾ ਜੀ ਨੇ ਹੀ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, ਨਾ ਮੈਂ ਮੁੱਖ ਮੰਤਰੀ ਬਣਨਾ, ਨਾ ਮੈਨੂੰ ਲੋੜ ਹੈ। ਉਹ ਤੇ ਦਿਸਦਾ ਪਿਆ ਬਾਬਾ ਜੀ ਨੂੰ ਮੁੱਖ ਮੰਤਰੀ ਬਣਨ ਦੀ ਕੀ ਲੋੜ ਹੈ? ਬਾਬਾ ਜੀ ਤੇ ਦੋ ਮੁੱਖ ਮੰਤਰੀਆਂ ਤੋਂ ਵੀ ਵੱਧ ਨੇ। ਤੁਸੀਂ ਪੰਜਾਬ ਦੇ ਵਿੱਚ ਦੇਖੋ, ਕਿੱਥੇ ਕੋਈ ਸ਼ਹਿਰ ਇਹੋ ਜਿਹਾ ਨਹੀਂ ਜਿੱਥੇ ਬਾਬਾ ਜੀ ਦਾ ਡੇਰਾ ਨਹੀਂ ਹੈਗਾ। ਪੰਜਾਬ ਦੀ ਕਈ ਬਾਹਰਲੀਆਂ ਸਟੇਟਾਂ 'ਚ ਦੇਖੋ, ਕੋਈ ਇਹੋ ਜਿਹੀ ਸਟੇਟ ਨਹੀਂ ਜਿੱਥੇ ਡੇਰਾ ਨਹੀਂ। ਇਸ ਤੋਂ ਇਲਾਵਾ ਬਾਹਰਲੇ ਕੰਟਰੀਆਂ 'ਚ ਦੇਖੋ, ਅਮਰੀਕਾ, ਕੈਨੇਡਾ ਵਰਗੇ ਕੰਟਰੀਆਂ ਦੇ ਵਿੱਚ ਬਾਬਾ ਜੀ ਦੇ ਜਿਹੜੇ ਡੇਰੇ ਨੇ। ਤੇ ਮੁੱਖ ਮੰਤਰੀ ਕੋਲੋਂ ਬਣ ਕੇ ਕੀ ਲੈਣਾ? ਮੁੱਖ ਮੰਤਰੀ ਬਣ ਕੇ ਕੰਮ ਕਰਨਾ ਨਹੀਂ, ਹੋਣਾ ਨਹੀਂ ਤੇ ਬਦਨਾਮੀ ਮੁਫਤ ਦੀ ਖੱਟੀ ਜਾਣੀ। ਇਹੋ ਜਿਹੀ ਬਦਨਾਮੀ ਖੱਟਣ ਨਾਲੋਂ ਤੇ ਜੋ ਇੱਜ਼ਤ ਬਣੀ ਹੈ ਉਹ ਜ਼ਿਆਦਾ ਵਧੀਆ। ਮੈਂ ਕੋਈ ਡੇਰੇ ਨੂੰ ਕਿਸੇ ਨੂੰ ਸੰਬੋਧਨ ਨਹੀਂ ਕਰਦਾ, ਨਾ ਮੈਂ ਡੇਰੇ ਤੇ ਜਾਂਦਾ ਕਿਸੇ ਤੇ, ਨਾ ਮੈਂ ਕਿਸੇ ਡੇਰੇ ਵੱਲੋਂ ਬੋਲਦਾ। ਮੈਂ ਤੇ ਇੱਕ ਸੱਚਾਈ ਵਾਲੀ ਆਵਾਜ਼ ਜਿਹੜੀ ਉਹ ਬੋਲਦਾ ਕਿ ਜੋ ਡੇਰੇ ਤੋਂ ਇਲਾਵਾ ਬਾਬਾ ਜੀ ਕੋਲ ਤਾਂ ਵੈਸੇ ਹੀ ਬਥੇਰਾ ਕੁਛ ਹੈ, ਕੋਈ ਡੇਰੇ ਦੀ ਲੋੜ ਨਹੀਂ ਉਹਨਾਂ ਨੂੰ, ਨਾ ਉਹਨਾਂ ਨੂੰ ਮੁੱਖ ਮੰਤਰੀ ਬਣਨ ਦੀ ਲੋੜ ਹੈ। ਉਹ ਡੇਰਿਆਂ ਦੇ ਵਿੱਚ ਹੁਣ ਡੇਰੇ ਤੇ ਕੱਲ੍ਹ ਨੂੰ ਤੁਸੀਂ ਆਪਾਂ ਕਹਿ ਦਿੰਦੇ ਹਾਂ ਕਿ ਬੱਲਾਂ ਵਾਲੇ ਡੇਰੇ ਤੇ ਵੀ ਪ੍ਰਧਾਨ ਮੰਤਰੀ ਜੀ ਆਏ ਸੀ, ਤੇ ਆਪਾਂ ਹੁਣ ਬਾਬੇ ਬੱਲਾਂ ਦੇ ਬਾਬਾ ਜੀ ਨੂੰ ਬੱਲਾਂ ਵਾਲਿਆਂ ਨੂੰ ਕਹੀਏ ਕਿ ਇਹ ਵੀ ਹੁਣ ਜੀ ਮੁੱਖ ਮੰਤਰੀ ਬਣਨ ਵਾਲੇ ਪਾਸੇ ਆ ਗਏ। ਨਹੀਂ ਕੋਈ, ਕਿਉਂਕਿ ਮੁਲਕ ਸਾਡਾ ਆਜ਼ਾਦ ਮੁਲਕ ਹੈ, ਲੋਕਤੰਤਰ ਹੈ ਸਾਡਾ। ਜੇ ਲੋਕਤੰਤਰ ਦੇ ਵਿੱਚ ਨਾ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਕਦੇ ਜਾਣ ਤੋਂ ਰੋਕ ਸਕਦੇ ਹਾਂ, ਨਾ ਮੁੱਖ ਮੰਤਰੀ ਜੀ ਨੂੰ ਜੀ ਕਦੇ ਜਾਣ ਤੋਂ ਰੋਕ ਸਕਦੇ ਹਾਂ, ਨਾ ਕੋਈ ਜਿਹੜਾ ਡੇਰਾ ਜਿੱਥੇ ਆ ਜਾਂ ਉਸ ਡੇਰੇ ਦੇ ਮੁਖੀਆਂ ਨੂੰ ਕਿਸੇ ਜਾਣ ਤੋਂ ਕਿਤੇ ਨਹੀਂ ਰੋਕ। ਇਹ ਗੱਲਾਂ ਜਿਹੜੀਆਂ ਸਾਡੇ ਐਵੇਂ ਹੀ ਬਣਾਈ ਜਾਣੀਆਂ, ਬਦਨਾਮੀ ਕਹਿ ਦਈਏ। ਇਹ ਗੱਲ ਨੂੰ ਬਾਬਾ ਜੀ ਦੇ ਪਹਿਲਾਂ ਵੀ ਇੱਕ ਵਾਰੀ ਮਿਲਣ ਵਾਸਤੇ ਗਏ। ਜੇ ਬਿਕਰਮ ਜੀ ਮਜੀਠੀਆ ਸੀ, ਉਹ ਅੰਦਰ ਸੀ, ਉਸ ਤੋਂ ਪਹਿਲਾਂ ਵੀ ਮਿਲ ਕੇ ਆਏ, ਹੁਣ ਵੀ ਮਿਲ ਕੇ ਆਏ। ਜੇ ਉਹ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਕੋਰਟ ਨੇ ਕੀਤੀ, ਬਾਬੇ ਨੇ ਤਾਂ ਨਹੀਂ ਕਰਾਤੀ। ਪਰ ਉਸ ਨੂੰ ਮੁੱਦੇ ਨੂੰ ਇਹ ਬਣਾਇਆ ਗਿਆ ਕਿ ਬਾਬਾ ਜੀ ਨੇ ਕਹਿਤਾ, ਤਾਂ ਉਹ ਬਾਬੇ ਨੇ ਕਿੱਥੋਂ ਕਹਿ, ਜ਼ਮਾਨਤ ਕੋਰਟ ਨੇ ਦੇਣੀ, ਇਹ ਕੋਰਟ ਦੀ ਮਰਜ਼ੀ ਸੀ। ਗਾਂਹ ਕੋਰਟ ਦੇ ਕੇਸ ਚੱਲਦਾ, ਸਜ਼ਾ ਕੋਰਟ ਨੇ ਦੇਣੀ ਕਿ ਨਹੀਂ ਦੇਣੀ, ਇਹ ਤਾਂ ਕੋਰਟ ਦਾ ਮੈਟਰ, ਨਾ ਕਿ ਬਾਬੇ ਦਾ ਮੈਟਰ। ਇਹਨਾਂ ਚੀਜ਼ਾਂ ਵੱਲ ਗੌਰ ਕਰਨ ਵਾਲਾ ਬਹੁਤ ਜ਼ਰੂਰੀ ਹੈ, ਇੱਕ ਛੋਟੀ ਜਿਹੀ ਗੱਲ।
ਜੇ ਬਾਬਾ ਗੁਰਿੰਦਰ ਢਿੱਲੋਂ ਨੂੰ ਕੋਈ ਪੋਲੀਟੀਕਲ ਪਾਰਟੀ ਸੀਐਮ ਫੇਸ ਐਲਾਨ ਦੇਵੇ, ਮੈਂ ਜੇ ਕਹਿ ਰਿਹਾ, ਕੀ ਲੋਕ ਜਿਤਾਉਣਗੇ ਜੀ ਬਾਬਾ ਗੁਰਿੰਦਰ ਢਿੱਲੋਂ ਨੂੰ?
ਮੈਂ ਕਿਹਾ ਜੀ, ਉਹ ਬਾਬਾ ਜੀ ਨੇ ਸਿੱਧਾ ਨੋਟੀਫਿਕੇਸ਼ਨ ਹੀ ਜਾਰੀ ਕਰਤਾ ਆਪਣੇ ਡੇਰੇ ਵੱਲੋਂ ਕਿ ਮੈਂ ਨਾ ਕਿਸੇ ਪੋਲੀਟੀਕਲ ਪਾਰਟੀ 'ਚ ਜਾਣਾ, ਨਾ ਮੈਂ ਕਿਸੇ ਬੰਦੇ ਨੂੰ ਵੀ, ਕੋਈ ਵੀ ਮੇਰੇ ਕੋਲ ਆਏ ਪੋਲੀਟੀਕਲੀ, ਮੈਂ ਉਸ ਬੰਦੇ ਨੂੰ ਪੋਲੀਟੀਕਲੀ ਸੰਬੋਧਨ ਨਹੀਂ ਕਰਾਂਗਾ। ਤੇ ਜੇ ਉਹਨਾਂ ਨੇ ਆਪਣੇ ਮੂੰਹੋਂ ਹੀ ਕਹਿਤਾ ਤੇ ਬਾਕੀ ਪਾਰਟੀ ਜਿਹੜੀ ਮਰਜ਼ੀ ਕਹੀ ਜਾਏ। ਪਾਰਟੀ ਨੂੰ ਕਹਿਣ ਨੂੰ ਕੀ ਹੈ? ਕਹਿਣ ਨੂੰ ਤੇ ਜੋ ਮਰਜ਼ੀ ਕਹੇ, ਕਹਿਣ ਦੀ ਗੱਲ ਨਹੀਂ, ਕਹਿਣ ਦੀ ਗੱਲ ਕਰਕੇ ਦਿਖਾਓ ਤਾਂ ਫੇਰ। ਕੋਈ ਬਾਬੇ ਨੂੰ ਲੋੜ ਨਹੀਂ ਮੁੱਖ ਮੰਤਰੀ ਦੀ, ਨਾ ਪ੍ਰਧਾਨ ਮੰਤਰੀ ਬਣਨੇ। ਪ੍ਰਧਾਨ ਮੰਤਰੀ ਤੇ ਖੁਦ ਉਹਨਾਂ ਦੇ ਡੇਰੇ ਆਪ ਆਉਂਦੇ ਪਏ ਨੇ, ਉਹਨਾਂ ਨੇ ਕੀ ਲੈਣਾ ਇਹਨਾਂ ਚੀਜ਼ਾਂ? ਥੋੜ੍ਹਾ ਜਿਹਾ ਸੋਚੋ ਕਿ ਡੇਰੇ ਦੇ ਵਿੱਚ ਪ੍ਰਧਾਨ ਮੰਤਰੀ ਜਾਣਾ ਕੋਈ ਛੋਟੀ ਜਿਹੀ ਗੱਲ ਨਹੀਂ। ਬਾਬੇ ਬੱਲਾਂ ਵਾਲਿਆਂ ਦੇ ਡੇਰੇ 'ਚ ਪ੍ਰਧਾਨ ਮੰਤਰੀ ਆਉਣਾ ਕੋਈ ਛੋਟੀ ਗੱਲ ਨਹੀਂ। ਤੁਸੀਂ ਸੋਚੋ, ਆਫਟਰ ਆਲ ਡੇਰੇ ਦੇ ਵਿੱਚ ਜੇ ਮੰਨ ਲਓ ਉਹ ਆਏ ਹੋਣਗੇ, ਪ੍ਰਧਾਨ ਮੰਤਰੀ ਜੀ ਆਏ ਹੋਣਗੇ, ਇਹਦਾ ਮਤਲਬ ਪ੍ਰਧਾਨ ਮੰਤਰੀ ਜੀ ਨੂੰ ਲੋੜ ਹੋਏਗੀ। ਜਾਂ ਸਾਡੇ ਪੰਜਾਬ ਨੂੰ ਕਹਿ ਦਈਏ, ਸਾਡੇ ਪੰਜਾਬ ਨੂੰ ਜਾਂ ਦੁਆਬੇ ਨੂੰ ਕਹਿ ਦਈਏ, ਬਾਬੇ ਬੱਲਾਂ ਵਾਲੇ ਡੇਰੇ ਆਏ, ਦੁਆਬੇ ਨੂੰ ਆਪਾਂ ਕਹਿ ਦਈਏ ਵੀ ਦੁਆਬੇ ਦੇ ਵਿੱਚ ਪ੍ਰਧਾਨ ਮੰਤਰੀ ਆਏ, ਬਹੁਤ ਅਸੀਂ ਇਸ ਚੀਜ਼ ਦਾ ਸਵਾਗਤ ਕਰਦੇ ਹਾਂ ਕਿ ਸਾਡੇ ਪ੍ਰਧਾਨ ਸਾਡੇ ਮੁਲਕ ਦੇ ਆਏ ਨੇ, ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦਾ ਕੋਈ ਦੁੱਖ ਦਰਦ ਦੇਖਣ ਸੁਣਨ ਵਾਸਤੇ ਆਏ ਹੋਣਗੇ। ਗਾਂਹ ਅੱਗੇ ਹੱਲ ਕਰਨਾ ਨਹੀਂ ਕਰਨਾ, ਇਹ ਤੇ ਉਹਨਾਂ ਦਾ ਮੈਟਰ।
ਅੰਤ ਦੇ ਵਿੱਚ ਸਮੁੱਚੇ ਪੰਜਾਬੀਆਂ ਨੂੰ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜੀ ਰੈਲੀ ਕੀਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੇਰਾ ਕਹਿਣਾ ਹੈ ਕਿ ਇਹ ਸਾਰਾ ਡਰਾਮਾ ਸੀ ਲੋਕਾਂ ਨੂੰ ਬੇਵਕੂਫ ਬਣਾਉਣ ਦਾ, ਵੋਟਾਂ ਨੇੜੇ ਆਉਂਦੀਆਂ। ਇਹ ਸਟੰਟ ਇੱਕ ਵੀ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦਾ ਇੱਕ ਸਟੰਟ ਚਲਾਇਆ ਜੀ ਕਿ ਲੋਕੀ ਦੇਖ ਲਈਏ ਵੀ ਸਾਡੇ ਮਗਰ ਕਿੰਨੇ ਕੁ ਆਉਂਦੇ ਨੇ। ਉਹ ਤੁਸੀਂ ਦੇਖ ਹੀ ਲਿਆ, ਕੁਰਸੀਆਂ ਤੇ ਖਾਲੀ ਪਈਆਂ ਸੀ, ਉਹ ਤੁਹਾਡੇ ਸਾਹਮਣੇ ਹੀ ਹੈ। ਜੇ ਇੱਕ ਮੁੱਖ ਮੰਤਰੀ ਨੂੰ ਮੈਂ ਬਤੌਰ ਸੂਬਾ ਪ੍ਰਧਾਨ ਹੁੰਦਿਆਂ ਮੁੱਖ ਮੰਤਰੀ ਜੀ ਨੂੰ ਚਿੱਠੀਆਂ ਲਿਖਾਂ ਕਿ ਮੁੱਖ ਮੰਤਰੀ ਜੀ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਏ, ਮੁੱਖ ਮੰਤਰੀ ਸਾਨੂੰ ਮਿਲਣ ਦਾ ਟਾਈਮ ਨਾ ਦੇਣ, ਸਾਡੇ ਪੰਜਾਬ ਦੇ ਡੀਜੀਪੀ ਨੂੰ ਮਿਲਣ ਵਾਸਤੇ ਚਿੱਠੀਆਂ ਲਿਖੀਆਂ ਜਾਣ, ਡੀਜੀਪੀ ਸਾਹਿਬ ਮੈਨੂੰ ਮਿਲਣ ਦਾ ਤੁਹਾਨੂੰ ਟਾਈਮ ਦਿੱਤਾ ਜਾਏ, ਡੀਜੀਪੀ ਸਾਹਿਬ ਟਾਈਮ ਨਾ ਦੇਣ, ਤੇ ਆਮ ਜਨਤਾ ਨੂੰ ਕਿੱਥੇ ਮਿਲ ਜੂਗਾ? ਕੁਛ ਨਹੀਂ ਮਿਲਣਾ। ਇਹ ਸਾਰੇ ਡਰਾਮੇ ਜਨਤਾ ਨੂੰ ਬੇਵਕੂਫ ਬਣਾਉਣ ਵਾਸਤੇ ਹੋ ਰਹੇ ਨੇ, ਬਾਕੀ ਕੁਛ ਨਹੀਂ ਹੋ ਰਿਹਾ।
ਕਹਿੰਦੇ 10 ਲੱਖ ਵਾਲਾ ਇੱਕ ਕਾਰਡ ਬਣਿਆ ਹੈ, ਕਿਸੇ ਵੀ ਹਸਪੀਟਲ ਦੇ ਵਿੱਚ 10 ਲੱਖ ਤੱਕ ਦਾ ਇਲਾਜ ਮੁਫਤ ਹੋਊਗਾ ਜੀ। ਇਹ ਬਹੁਤ ਪਾਸੇ ਜਿਹੜੀਆਂ ਮਸ਼ਹੂਰੀਆਂ ਹੋ ਰਹੀਆਂ ਨੇ ਜੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਕੱਲ੍ਹ ਤੁਹਾਨੂੰ ਸੁਣਾ ਕੇ ਹਟਿਆ ਪਹਿਲਾਂ ਗੱਲ ਵੀ ਆ, ਮੋਹਾਲੀ ਵਾਲਾ ਮੁੰਡਾ ਤਾਂ ਹੀ ਮੈਂ 12 ਲੱਖ ਰੁਪਈਆ ਜਮ੍ਹਾਂ ਕਰਾਉਣਾ ਪਿਆ।
ਇਹ ਚੱਲਦਾ ਪ੍ਰਾਈਵੇਟ ਹਸਪੀਟਲਸ ਦੇ ਵਿੱਚ 10 ਲੱਖ ਵਾਲਾ ਕਾਰਡ ਜੀ?
ਮੈਂ ਦੇਖਿਆ ਨਹੀਂ ਕਿੱਥੇ ਚੱਲਦਾ, ਕਿੱਥੇ ਇੱਥੇ ਹੈ। ਮੈਂ ਤਾਂ ਕਿਤੇ ਚੱਲਦਾ ਜਾਂ ਮੈਂ ਤਾਂ ਕਾਰਡ ਅਜੇ ਦੇਖਿਆ ਨਹੀਂ ਵੀ ਹੈਗਾ ਵੀ ਕਿ ਨਹੀਂ। ਇਹ ਸਾਰੇ ਡਰਾਮੇ ਸਰਕਾਰ ਨੇ ਗਾਂਹ 2000 ਅਗਲੇ ਇਲੈਕਸ਼ਨ ਲੜਨ ਵਾਸਤੇ 27 ਵਾਸਤੇ ਕਈ ਕੁਝ ਡਰਾਮਾ ਕਰਨਾ। ਪੰਜਾਬੀਓ, ਮੇਰੀ ਬੇਨਤੀ ਹੱਥ ਜੋੜ ਕੇ, ਜਾਗੋ, ਤੇ ਥੋੜ੍ਹਾ ਜਿਹਾ ਧਿਆਨ ਰੱਖ ਕੇ ਚੱਲੋ, ਇਹ ਨਾ ਚੱਲੋ ਵੀ ਚੱਕੇ ਚੱਲਣ ਕਰਦਾ ਕਿਹੜਾ ਕੁਛ ਕੀਤਾ ਮੈਨੂੰ ਤੁਸੀਂ ਦੱਸ ਦਿਓ। ਕਿੰਨੇ ਕੁ ਪੰਜਾਬੀਆਂ ਨੂੰ ਜਾਂ ਕਿੰਨੇ ਕੁ ਉਹਨਾਂ ਨੂੰ ਬੰਦਿਆਂ ਨੂੰ ਮੁੱਖ ਮੰਤਰੀ ਮਿਲਿਆ, ਮੈਨੂੰ ਦੱਸਿਆ ਜਾਵੇ। ਜੇ ਸਾਨੂੰ ਬਤੌਰ ਸੂਬਾ ਪ੍ਰਧਾਨ ਹੁੰਦੇ ਸਾਨੂੰ ਨਹੀਂ ਮਿਲ ਸਕਾ ਤੇ ਆਮ ਜਨਤਾ ਨੂੰ ਕਿੱਥੋਂ ਮਿਲੂਗਾ?
ਇਹ ਮੁੱਖ ਮੰਤਰੀ ਸਾਹਿਬ ਤਾਂ ਲੋਕ ਮਿਲਣੀ ਕਰਦੇ ਆ ਜੀ।
ਸਾਰੇ ਡਰਾਮੇ ਲੋਕ ਮਿਲਣੀ ਦੇ ਬਿਲਕੁਲ ਝੂਠੇ ਡਰਾਮੇ, ਮੈਂ ਬਿਲਕੁਲ ਝੂਠੇ ਡਰਾਮੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਔਰ ਮਿਲਾਇਆ ਉਹਨਾਂ ਨੂੰ ਜਾ ਰਿਹਾ ਜਿਨ੍ਹਾਂ ਨੂੰ ਪਹਿਲਾਂ ਸ਼ਾਮ ਨੂੰ ਘਰੇ ਜਾ ਕੇ ਸਾਰੀ ABC ਸਮਝਾ ਕੇ ਸਵੇਰੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਜਾਣਗੇ ਤੇ ਮੁੱਖ ਮੰਤਰੀ ਸਾਹਿਬ ਕੋਲ ਕਹਿ ਦੇਣਗੇ ਤੁਸੀਂ ਆਹ ਬੋਲ ਦਿਓ ਜੀ, ਆਹ ਲੋਕ ਮਿਲਣੀ ਹੈ ਲੋਕਾਂ ਦੀ ਜੀ।
ਮਤਲਬ ਜਾਲੀ ਲੋਕ ਮਿਲਣੀ ਹੋ ਰਹੀ ਹੈ ਜੀ।
ਇਹ ਜਾਲੀ ਲੋਕ ਮਿਲਣੀ ਹੈ ਜੀ। ਮਤਲਬ ਮੈਨੂੰ ਬੁਲਾਉਣ, ਮੈਂ ਕਹਿੰਦਾ ਮੈਨੂੰ ਮਿਲਾਉਣ, ਮੁੱਖ ਮੰਤਰੀ ਨੂੰ ਬੁਲਾਓ, ਕਦੋਂ ਮਿਲਾਉਂਦੇ ਹੋ? ਮੈਂ ਮੁੱਖ ਮੰਤਰੀ ਨੂੰ ਚਿੱਠੀਆਂ ਪਾਈਆਂ ਕਿ ਮਿਲਣ ਦਾ ਟਾਈਮ ਦੇ, ਤੇ ਸਾਨੂੰ ਤਾਂ ਮਿਲੇ ਨਹੀਂ ਗੇ। ਤੇ ਆਮ ਜਨਤਾ ਨੂੰ ਵੀ ਇਹੋ ਜਿਹਾ ਮਿਲਣਾ ਲੋਕਾਂ ਨੂੰ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਘਰੋਂ ਸਿਖਾ ਕੇ ਸਾਰੀ ਡਿਟੇਲ ABC ਸਿਖਾ ਕੇ ਲਿਆ ਕੇ ਮੁੱਖ ਮੰਤਰੀ ਕੋਲ ਆ ਜੀ ਬੋਲ ਦਿਓ ਤੇ ਉੱਥੇ ਪ੍ਰੈਸ ਮੀਡੀਆ ਦੀਆਂ ਫੋਟੋਆਂ ਖਿੱਚ ਦਿਓ, ਬਸ ਆਈ ਨਹੀਂ ਕਗਾ।
ਮਤਲਬ ਉਹ ਲੋਕ ਮਿਲਣੀ ਹੋ ਰਹੀ ਜਾਂ ਮਿੱਤਰ ਮਿਲਣੀ ਹੋ ਰਹੀ ਹੈ ਜੀ ਉੱਥੇ?
ਉਹ ਆਪਾਂ ਕਹਿ ਦਈਏ ਕਿ ਮਿੱਤਰ ਮਿਲਣੀ ਵੀ ਨਹੀਂ ਕਹਿੰਦੇ, ਮਿੱਤਰ ਮਿਲਣੀ ਕੁਛ ਹੋਰ ਹੈ। ਉਹ ਆਪਾਂ ਕਹਿ ਦਈਏ ਵੀ ਸਰਕਾਰ ਦੀ ਮਿਲਣੀ, ਸਰਕਾਰ ਨਾਲ ਹੀ ਮਿਲਣੀ ਕਰਾਈ ਜਾ ਰਹੀ ਹੈ, ਜ਼ਬਰਦਸਤੀ ਮਿਲਣੀ ਇਹਨੂੰ ਕਹਿ ਦਈਏ ਕਰਾਈ ਜਾ ਰਹੀ ਹੈ, ਜਾਂ ਆਪਾਂ ਕਹਿ ਦਈਏ ਵੀ ਟ੍ਰੇਨਡ ਮਿਲਣੀ, ਟ੍ਰੇਨਡ ਕਰਕੇ ਬੰਦਿਆਂ ਨੂੰ ਲਿਜਾ ਕੇ ਮਿਲਣੀ ਕਰਾਈ ਜਾ ਰਹੀ। ਇਹ ਪਲੈਨਡ ਮਿਲਣੀ ਕਹਿੰਦੇ ਹਾਂ, ਇਹ ਕਹਿੰਦੇ ਵੀ ਪਲੈਨਡ ਮਿਲਣੀ ਹੈ, ਵੀ ਇਹੋ ਹੀ ਬੰਦੇ ਜਾਗਦੇ, ਦੂਜਾ ਨਹੀਂ ਕੋਈ ਜਾਗਦਾ।
ਪਲਾਨਡ ਮਿਲਣੀ ਕਹਿ ਸਕਦੇ ਹਾਂ।
ਤਾਂ ਜਿੱਦਣ ਮੈਂ ਗਿਆ, ਮੈਨੂੰ ਬੁਲਾਇਆ ਗਿਆ, ਮੈਨੂੰ ਮਿਲਾਇਆ ਗਿਆ ਔਰ ਪ੍ਰੈਸ ਮੀਡੀਆ 'ਚ ਮੈਂ ਦੱਸਾਂਗਾ ਵੀ ਹਾਂ ਜੀ ਇਹ ਮਿਲਣੀ ਕਿਹੜੀ ਮਿਲਣੀ ਹੋਈ, ਫਿਰ ਮੈਂ ਕਲੀਅਰ ਕਰੂੰਗਾ। ਮੇਰੇ ਤੋਂ ਇਲਾਵਾ ਹੋਰ ਵੀ ਕਈ ਬੰਦੇ ਕਹਿੰਦੇ ਨੇ ਕਿ ਸਾਨੂੰ ਮਿਲਾਇਆ ਜਾਵੇ, ਫਿਰ ਅਸੀਂ ਕਲੀਅਰ ਕਰੀਏ, ਕਿਉਂਕਿ ਉਸ ਮਿਲਣੀ ਦੇ ਵਿੱਚ ਪ੍ਰੈਸ ਵੀ ਉਹਨਾਂ ਦੀ ਜਾਏਗੀ, ਨਾ ਆਮ ਪ੍ਰੈਸ ਕੋਈ ਜਾਏਗੀ, ਸਿਰਫ ਜਿਹੜੇ ਉਹਨਾਂ ਦੇ ਪ੍ਰੈਸ ਮੀਡੀਆ ਹੈ ਸਰਕਾਰ ਦੀ ਜਿਹੜੇ ਕੋਈ ਹੈ ਉਹੀ ਹੀ ਜਾਣਗੇ, ਉਹੀ ਖਬਰ ਲੈਣਗੇ, ਉਹੀ ਫੋਟੋ ਖਿੱਚਣਗੇ। ਦੂਜਾ ਬੰਦਾ ਨਾ ਪ੍ਰੈਸ ਮੀਡੀਆ ਜਾਏਗਾ ਤਾਂ ਨਾ ਖਬਰ ਲਾਏਗਾ ਤਾਂ ਨਾ ਗੱਲ ਹੋਏਗੀ, ਤੇ ਗੱਲ ਕਿੱਥੋਂ ਹੋਏਗੀ? ਉਹ ਸਾਡੇ ਵਰਗਿਆਂ ਨੂੰ ਤਾਂ ਹੀ ਬੁਲਾਉਂਦੇ ਨਹੀਂ ਅੰਦਰ ਵੀ ਜਦੋਂ ਇਹਨਾਂ ਨੂੰ ਬੁਲਾਇਆ ਇਹਨਾਂ ਨੇ ਬਾਹਰ ਆ ਕੇ ਰੌਲਾ ਪਾਉਣਾ ਹੀ ਹੈ ਵੀ ਆਹ ਗੱਲ ਹੋਈ ਹੈ ਤੇ ਆਹ ਗੱਲ ਨਹੀਂ ਹੋਈ, ਤੇ ਉਹਦਾ ਫਾਇਦਾ ਕੀ ਮਿਲਣੀ ਦਾ?
ਜੇ ਲੋਕ ਪੱਖੀ ਜਾਊਗਾ ਫਿਰ ਉਹਦਾ ਮੈਕ ਖੋਇਆ ਜਾਊਗਾ ਜੀ।
ਉਹਦਾ ਮੈਂ ਖੋਇਆ ਜਾਊਗਾ। ਆਹ ਤੁਸੀਂ ਕੱਲ੍ਹ ਦੇਖਿਆ ਹੀ ਇਹਨੇ ਤੇ ਆਹ SP ਨੇ ਖੋਇਆ। ਮੈਂ ਕਿਹਾ ਇਹੋ ਜਿਹੇ ਡਰਾਮੇ ਤੇ ਹੋਣਗੇ ਜੇ ਲੋਕ ਪੱਖੀ ਜਾਵਾਂਗੇ ਤਾਂ ਉਹ ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਠੀਕ ਹੈ ਜੀ, ਧੰਨਵਾਦ ਜੀ ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਅਫਸਰ ਸਰਦਾਰ ਭੁਪਿੰਦਰ ਸਿੰਘ ਹੋਣੀ, ਤੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਜਾਂ ਭੁਪਿੰਦਰ ਸਿੰਘ ਹੋਣਾਂ ਦੇ ਵਿਚਾਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।